ਇਹ ਪੰਜਾਬ ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਨਸ਼ੇ ਦੇ ਸਮਗਲਰ ਨੇ, ਉਹਨਾਂ ਲਈ ਜਿਹੜੀਆਂ ਪ੍ਰਾਪਰਟੀਆਂ ਅਟੈਚ ਕਰਵਾਉਣ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਸਾਡੇ ਇੱਕ ਅ, ਜਿਹੜਾ ਮੁਕੱਦਮੇ ਦਾ ਦੋਸ਼ੀ ਹੈ ਸਮਰ ਸਿੰਘ ਉਰਫ ਸਮਰਾ, ਸਨ ਆਫ ਸਰਜੀਤ ਸਿੰਘ, ਪਿੰਡ ਮਸਤੇ ਕੇ, ਉਹਦੀ ਜਿਹੜੀ ਹੈ ਅ, ਜਿਹੜਾ ਛੇ ਪੁਆਇੰਟ ਵੀਹ ਮਰਲੇ ਦਾ ਜਿਹੜਾ ਮਕਾਨ ਹੈਗਾ, ਰਿਹਾਇਸ਼ੀ ਮਕਾਨ, ਉਹ ਜਿਹੜਾ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਤੋਂ ਜਿਹੜਾ ਫਰੀਜ਼ਿੰਗ ਆਰਡਰ ਹਾਸਲ ਹੋਣ ਤੇ ਉਹਦੇ ਜਿਹੜਾ ਪ੍ਰਾਪਰਟੀ ਉਹਦੇ ਅਟੈਚ ਕਰਵਾਈ ਗਈ ਹੈ, ਜਿਹਦਾ ਬੋਰਡ ਜਿਹੜਾ ਪੋਸਟਰ ਲਗਵਾਇਆ ਗਿਆ, ਉਹਦੇ ਘਰ ਤੇ ਲਗਾਇਆ ਗਿਆ।
ਸਟਾਰਟ ਹੈ।
ਇਹ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਨਸ਼ੇ ਦੇ ਸਮਗਲਰ ਨੇ, ਉਹਨਾਂ ਦੀਆਂ ਜਿਹੜੀਆਂ ਅਠਾਹਠ ਐਫ ਐਨਡੀਪੀਐਸ ਐਕਟ ਦੇ ਤਹਿਤ ਜਿਹੜੀਆਂ ਪ੍ਰਾਪਰਟੀਆਂ ਅਟੈਚ ਕਰਾਉਣ ਦੀ ਮੁਹਿੰਮ ਚਲਾਈ ਗਈ, ਉਹਦੇ ਤਹਿਤ ਜਿਹੜਾ ਅ, ਸਮਰ ਸਿੰਘ ਅ, ਉਰਫ ਸਮਰਾ, ਸਨ of Surjit Singh, ਪਿੰਡ ਮਸਤੇ ਕੇ, ਥਾਣਾ ਆਰਿਫ ਕੇ, ਜਿਹਦੇ ਤੇ ਵੀ ਜਿਹੜੇ ਟੋਟਲ ਚਾਰ ਜਿਹੜੇ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਮੁਕੱਦਮਾ ਸਾਡੇ ਕੋਲੇ ਆ ਇੱਕ ਇੱਕ ਬਟਾ ਸਤਾਰਾਂ, ਜਿਹੜਾ ਐਸ ਆਪਣਾ ਐਸਐਸਓਸੀ ਫਾਜ਼ਿਲਕਾ ਦੇ ਵਿੱਚ ਦਰਜ ਹੈ, ਜਿਹਦੇ ਵਿੱਚ ਜਿਹੜੀ ਤਿੰਨ ਕਿਲੋ ਦੋ ਸੌ ਸੱਤਰ ਗ੍ਰਾਮ ਹੈਰੋਇਨ ਆ, ਦੋ ਸੌ ਗ੍ਰਾਮ ਅਫੀਮ ਹੈ ਤੇ ਚਾਰ ਲੱਖ ਜਿਹੜੀ ਆ ਡਰੱਗ ਮਨੀ ਆ ਰਿਕਵਰ ਜਿਹੜੀ ਹੋਈ ਸੀਗੀ, ਉਹਦੇ ਵਿੱਚ ਇਨਵੋਲਵ ਸੀਗਾ। ਤੇ ਉਸ ਦੇ ਵਿੱਚ ਜਿਹੜਾ ਇਹਦਾ ਅਠਾਹਠ ਐਫ ਐਨਡੀਪੀਐਸ ਐਕਟ ਦੇ ਵਿੱਚ ਕੇਸ ਤਿਆਰ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਤੋਂ ਜਿਹੜਾ ਫਰੀਜ਼ਿੰਗ ਆਰਡਰ ਜਿਹੜੇ ਆ ਵੀ, ਅ, ਮਸੂਲ ਹੋਣ ਤੇ ਜਿਹੜੇ ਆ ਉਹਦੇ ਘਰ ਤੇ ਜਿਹੜਾ ਇਹ ਪ੍ਰਾਪਰਟੀ ਫਰੀਜ਼ਿੰਗ ਦਾ ਆਰਡਰ ਜਿਹੜਾ ਲਾਇਆ ਗਿਆ ਹੈਗਾ। ਔਰ ਸਾਡੀ ਮਤਲਬ ਚੇਤਾਵਨੀ ਆ, ਜਿਹੜੇ ਨਸ਼ੇ ਹੋਰ ਵੀ ਜਿਹੜੇ ਸਮਗਲਰ ਨੇ, ਜਿਨ੍ਹਾਂ ਨੇ ਪ੍ਰਾਪਰਟੀਆਂ ਨਸ਼ੇ ਦੇ ਕਾਰੋਬਾਰ ਕਰਕੇ ਬਣਾਈਆਂ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਅਠਾਹਠ ਐਫ ਦੇ ਤਹਿਤ ਜਿਹੜੀਆਂ ਹੋਰ ਵੀ ਅਟੈਚ ਕਰਾਈਆਂ ਜਾਣਗੀਆਂ।
ਸਰ, ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਜੰਗ ਛੇੜੀ ਗਈ ਹੈ, ਉਸ ਜੰਗ ਵਿੱਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਫਿਰੋਜ਼ਪੁਰ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦ ਸਮਰ ਸਿੰਘ ਉਰਫ ਸਮਰਾ, ਜਿਹੜਾ ਰਹਿਣ ਵਾਲਾ ਸੀ ਪਿੰਡ ਮਸਤੇ ਕੇ, ਥਾਣਾ ਆਰਿਫ ਕੇ, ਫਿਰੋਜ਼ਪੁਰ ਦਾ, ਉਸ ਦੀ ਉਸ ਦਾ ਜਿਹੜਾ ਘਰ ਸੀ ਉਹਨੂੰ ਫ੍ਰੀਜ਼ ਕੀਤਾ ਗਿਆ ਹੈ। ਇਹ ਜਿਹੜਾ ਘਰ ਸੀ ਉਹ ਛੇ ਮਰਲੇ 'ਚ ਸੀ ਤੇ ਇਹ ਘਰ ਦੀ ਟੋਟਲ ਵੈਲਿਊ ਸਤਾਰਾਂ ਲੱਖ ਰੁਪਏ ਸੀ। ਸਮਰ ਸਿੰਘ ਉਰਫ ਸਮਰਾ ਪੇ ਸਮਰਾ ਉੱਤੇ ਪਰਚਾ ਨੰਬਰ ਇੱਕ ਬਟਾ ਸਤਾਰਾਂ ਥਾਣਾ ਆਰਿਫ ਕੇ ਦਰਜ ਸੀ, ਜਿਸ ਵਿੱਚ ਤਿੰਨ ਕਿਲੋ ਦੋ ਸੌ ਸਤਾਸੀ ਦੋ ਸੌ ਸੱਤਰ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ, ਨਾਲ ਹੋਰ ਵੀ ਰਿਕਵਰੀਆਂ ਸੀਗੀਆਂ। ਨਸ਼ੇ ਦੇ ਖਿਲਾਫ ਜਿਹੜੀ ਇਹ ਜੰਗ ਹੈ, ਜਿਹੜੀ ਕਾਰਵਾਈ ਹੈ, ਅੱਗੇ ਵੀ ਇਸੇ ਤਰ੍ਹਾਂ ਹੁਣ ਚਲਦੀ ਰਹੂਗੀ। ਤੇ ਲੋਕਾਂ ਤੋਂ ਇਹ ਅਪੀਲ ਹੈ ਕਿ ਜੇ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਹੋ, ਕੋਈ ਵੀ ਸੂਚਨਾ ਹੋ ਕਿ ਕੋਈ ਨਸ਼ਾ ਵੇਚਦਾ ਹੈ, ਨਸ਼ਾ ਵੇਚ ਕੇ ਉਹਨੇ ਕੋਈ ਪ੍ਰਾਪਰਟੀ ਜੀ ਬਣਾਈ ਹੈ, ਤੇ ਫਿਰੋਜ਼ਪੁਰ ਪੁਲਿਸ ਦੇ ਕੰਟਰੋਲ ਰੂਮ ਵਿੱਚ ਸੂਚਨਾ ਜ਼ਰੂਰ ਦਿਓ। ਤੁਹਾਡੀ ਜਿਹੜੀ ਪਹਿਚਾਨ ਹੈ ਉਹ ਗੁਪਤ ਰੱਖੀ ਜਾਊਗੀ। ਧੰਨਵਾਦ ਜੀ।